ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਬੇਸਣ ਦਾ ਪ੍ਰਸ਼ਾਦ ਬਹੁਤ ਵਧੀਆ ਤਰੀਕੇ ਦੇ ਨਾਲ, ਜਿਹਦੇ ਲਈ ਲਿਆ ਆਪਾਂ ਇੱਕ ਚਮਚਾ ਦੇਸੀ ਘਿਓ ਦਾ। ਠੀਕ ਹੈ ਜੀ, 1.5 ਕੁ ਚਮਚਾ ਆਪਾਂ ਦੇਸੀ ਘਿਓ ਦਾ ਲਵਾਂਗੇ ਤੇ ਬਹੁਤ ਵਧੀਆ ਇਹ ਪ੍ਰਸ਼ਾਦ ਆਪਾਂ ਖੰਘ, ਜ਼ੁਕਾਮ, ਗਲਾ ਖਰਾਬ ਲਈ ਬਣਾ ਰਹੇ ਹਾਂ। ਜਿਨ੍ਹਾਂ ਦਾ ਗਲਾ ਖਰਾਬ ਆ, ਖੰਘ ਜ਼ੁਕਾਮ ਆ, ਨਹੀਂ ਠੀਕ ਹੁੰਦਾ, ਉਹਦੇ ਲਈ ਬਣਾ ਰਹੇ ਹਾਂ। ਠੀਕ ਹੈ ਜੀ। ਤੇ ਆਪਾਂ 1.5 ਕੁ ਚਮਚਾ ਦੇਸੀ ਘਿਓ ਦਾ ਪਾਇਆ ਵਾ ਤੇ ਹੁਣ ਆਪਾਂ ਇਹਦੇ 'ਚ ਪਾਵਾਂਗੇ ਬੇਸਣ। ਬੇਸਣ ਆਪਾਂ ਹੌਲੀ ਹੌਲੀ ਨਾਲ ਨਾਲ ਕਰਕੇ ਪਾਵਾਂਗੇ, ਜਿੰਨੀ ਕੁ ਆਪਾਂ ਨੂੰ ਲੋੜ ਆਪਾਂ ਉਨਾ ਹੀ ਬੇਸਣ ਇਸਤੇਮਾਲ ਕਰਾਂਗੇ। ਠੀਕ ਹੈ ਜੀ, ਆਪਾਂ ਇੱਕੋ ਦਮ ਨਹੀਂ ਬੇਸਣ ਨੂੰ ਪਾਉਣਾ ਹੈਗਾ, ਨਾਲ ਨਾਲ ਪਾਵਾਂਗੇ। ਤੇ ਬੇਸਣ ਨੂੰ ਕਰਾਂਗੇ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ। ਠੀਕ ਹੈ ਜੀ, ਗੈਸ ਰੱਖਾਂਗੇ ਆਪਾਂ ਬਿਲਕੁਲ ਮੀਡੀਅਮ, ਤਾਂ ਕਿ ਆਪਣਾ ਬਹੁਤ ਵਧੀਆ ਤਰੀਕੇ ਨਾਲ ਬੇਸਣ ਪੱਕ ਕੇ ਤਿਆਰ ਹੋਵੇ। ਪ੍ਰਸ਼ਾਦ ਬਹੁਤ ਵਧੀਆ ਬਣਾ ਕੇ ਆਪਾਂ ਤਿਆਰ ਕਰਾਂਗੇ। ਇਹ ਪ੍ਰਸ਼ਾਦ ਬਹੁਤ ਬਿਮਾਰੀਆਂ ਤੋਂ ਬਚਾਉਂਦਾ ਜੀ। ਖੰਘ ਹੋਵੇ, ਜ਼ੁਕਾਮ ਹੋਵੇ, ਗਲਾ ਖਰਾਬ ਹੋਵੇ ਤੇ ਗਲੇ 'ਚ ਬਲਗਮ ਆਉਂਦੀ ਹੋਵੇ, ਸਭ ਕਾਸੇ ਲਈ ਪ੍ਰਸ਼ਾਦ ਬਿਲਕੁਲ ਬੈਸਟ ਆ। ਤੁਸੀਂ ਇਸ ਤਰੀਕੇ ਨਾਲ ਜ਼ਰੂਰ ਆਪਣੇ ਘਰੇ ਬਣਾਇਓ। ਜੇ ਤੁਸੀਂ ਜ਼ਿਆਦਾ ਪਤਲਾ ਖਾਣਾ ਚਾਹੋ, ਪਤਲਾ ਬਣਾ ਸਕਦੇ ਹੋ, ਜ਼ਿਆਦਾ ਥੋੜ੍ਹਾ ਜਿਹਾ ਆਪਾਂ ਘੱਟ ਪਤਲਾ ਖਾਣਾ ਚਾਹੁੰਦੇ ਹੋ, ਉਵੇਂ ਵੀ ਤੁਸੀਂ ਬਣਾ ਸਕਦੇ ਹੋ। ਠੀਕ ਹੈ ਜੀ, ਆਪਾਂ ਇਹਦੇ 'ਚ ਇੱਕ ਚਮਚਾ ਦੇਸੀ ਘਿਓ ਦਾ ਹੋਰ ਐਡ ਕੀਤਾ, ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਦਾ ਸੀ। ਠੀਕ ਹੈ ਜੀ, ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹੌਲੀ ਹੌਲੀ ਮੀਡੀਅਮ ਗੈਸ ਤੇ ਭੁੰਨਾਂਗੇ। ਬਹੁਤ ਵਧੀਆ ਪ੍ਰਸ਼ਾਦ ਆ ਜੀ ਬੇਸਣ ਦਾ, ਤੁਸੀਂ ਵੀ ਇਸ ਤਰੀਕੇ ਨਾਲ ਜ਼ਰੂਰ ਬਣਾ ਕੇ ਤਿਆਰ ਕਰਿਓ। ਇਹ ਪ੍ਰਸ਼ਾਦ ਤੁਸੀਂ ਸਿਰਫ ਰਾਤ ਨੂੰ ਸੌਣ ਵੇਲੇ ਹੀ ਖਾਣਾ, ਜਦੋਂ ਤੁਸੀਂ ਸਿਰਫ ਸੌਣਾ ਹੋਵੇ, ਕਿਉਂਕਿ ਉਸ ਤੋਂ ਪਹਿਲਾਂ ਨਹੀਂ ਵੀ ਤੁਸੀਂ ਖਾਣਾ, ਕਿਉਂਕਿ ਉਸ ਤੋਂ ਬਾਅਦ ਤੁਸੀਂ ਪਾਣੀ ਨਹੀਂ ਪੀਣਾ, ਤਾਂ ਹੀ ਤੁਹਾਨੂੰ ਬਹੁਤ ਜ਼ਿਆਦਾ ਫਾਇਦੇਮੰਦ ਕਰੂਗਾ ਪ੍ਰਸ਼ਾਦ। ਲਓ ਜੀ, ਆਪਾਂ ਮੀਡੀਅਮ ਗੈਸ ਤੇ ਚੰਗੀ ਤਰ੍ਹਾਂ ਇਹਨੂੰ ਬੇਸਣ ਨੂੰ ਭੁੰਨਦੇ ਪਏ ਹਾਂ। ਕਿਉਂਕਿ ਆਪਾਂ ਜਦੋਂ ਵੀ ਕੋਈ ਚੀਜ਼ ਬਣਾਉਂਦੇ ਹਾਂ, ਤੁਹਾਨੂੰ ਇੱਕ ਇੱਕ ਗੱਲ ਬਹੁਤ ਵਿਸਥਾਰ ਨਾਲ ਹੀ ਦੱਸਦੇ ਹਾਂ, ਤਾਂ ਕਿ ਤੁਸੀਂ ਬਿਲਕੁਲ ਉਸੇ ਤਰੀਕੇ ਨਾਲ, ਉਸੇ ਮੇਜ਼ਰਮੈਂਟ ਦੇ ਹਿਸਾਬ ਨਾਲ ਤੁਸੀਂ ਵੀ ਬਣਾਓ। ਠੀਕ ਹੈ ਜੀ, ਆਪਣਾ ਪ੍ਰਸ਼ਾਦ ਦੇਖੋ ਹੁਣ ਥੱਲੇ ਜਾ ਕੇ ਘਿਓ ਛੱਡਣ ਲੱਗ ਗਿਆ। ਇੱਥੋਂ ਪਤਾ ਲੱਗਦਾ ਪਿਆ ਕਿ ਆਪਣਾ ਪ੍ਰਸ਼ਾਦ ਹੁਣ ਹੌਲੀ ਹੌਲੀ ਬੇਸਣ ਆਪਣਾ ਭੁੰਨਿਆ ਜਾਂਦਾ। ਠੀਕ ਹੈ ਜੀ, ਜਿਵੇਂ ਜਿਵੇਂ ਆਪਣਾ ਬੇਸਣ ਭੁੰਨਦਾ ਜਾਊਗਾ, ਉਵੇਂ ਉਵੇਂ ਆਪਣਾ ਪ੍ਰਸ਼ਾਦ ਪਤਲਾ ਹੁੰਦਾ ਜਾਊਗਾ। ਲਓ ਜੀ, ਹੁਣ ਆਪਾਂ ਇਹਦੇ 'ਚ ਥੋੜ੍ਹੀ ਜਿਹੀ ਪਾਵਾਂਗੇ ਅਜਵਾਇਣ, ਤਾਂ ਕਿ ਆਪਣਾ ਗਲਾ ਬਿਲਕੁਲ ਸੈੱਟ ਹੋ ਜੇ। ਠੀਕ ਹੈ ਜੀ। ਲਓ ਜੀ, ਇਹਨੂੰ ਵੀ ਆਪਾਂ 1 ਮਿੰਟ ਲਈ ਚੰਗੀ ਤਰ੍ਹਾਂ ਭੁੰਨਿਆ ਵਾ। ਠੀਕ ਹੈ ਜੀ।
ਹੁਣ ਆਪਾਂ ਪਾਵਾਂਗੇ ਇੱਕ ਚੁਟਕੀ ਇਹਦੇ ਵਿੱਚ ਹਲਦੀ। ਇਹ ਹਲਦੀ ਆਪਣੀ ਘਰੇ ਤਿਆਰ ਕੀਤੀ ਹਲਦੀ ਹੈ, ਠੀਕ ਹੈ ਜੀ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ 1 ਮਿੰਟ ਲਈ ਬੇਸਣ ਦੇ ਵਿੱਚ ਭੁੰਨਾਂਗੇ ਤਾਂ ਕਿ ਆਪਾਂ ਨੂੰ ਇਸ ਚੀਜ਼ ਦੇ ਫਾਇਦੇ ਮਿਲ ਸਕਣ। ਕੋਈ ਵੀ ਚੀਜ਼ ਆਪਾਂ ਜ਼ਿਆਦਾ ਨਹੀਂ ਲੈਣੀ, ਬਸ ਸਵਾਦ ਅਨੁਸਾਰ ਹੀ ਲੈਣੀ ਹੈ। ਲਓ ਜੀ, ਤੁਸੀਂ ਆਪ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਬੇਸਣ ਭੁੰਨ ਚੁੱਕਿਆ, ਬਰਾਊਨ ਹੋ ਚੁੱਕਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ, ਠੀਕ ਹੈ ਜੀ। ਗੈਸ ਕਰਤਾ ਆਪਾਂ ਮੀਡੀਅਮ। ਲਓ ਜੀ, ਆਪਾਂ ਇਹਦੇ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਸ਼ੱਕਰ। ਆਪਾਂ ਇਹ ਪ੍ਰਸ਼ਾਦ ਸ਼ੱਕਰ ਰਾਹੀਂ ਤਿਆਰ ਕਰਾਂਗੇ, ਠੀਕ ਹੈ ਜੀ। ਤੁਸੀਂ ਖੰਡ 'ਚ ਵੀ ਬਣਾ ਸਕਦੇ ਹੋ, ਸ਼ੱਕਰ 'ਚ ਵੀ ਬਣਾ ਸਕਦੇ ਹੋ, ਗੁੜ 'ਚ ਵੀ ਬਣਾ ਸਕਦੇ ਹੋ। ਆਪਾਂ 3.5 ਚਮਚੇ ਸ਼ੱਕਰ ਦੇ ਪਾਏ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਵਿੱਚ ਮਿਕਸ ਕਰ ਦਾਂਗੇ ਤੇ ਨਾਲ ਹੀ ਪਾਵਾਂਗੇ ਆਪਾਂ ਹੁਣ ਇਹਦੇ ਵਿੱਚ ਪਾਣੀ। ਲਓ ਜੀ, ਆਪਾਂ ਹੌਲੀ ਹੌਲੀ ਨਾਲ ਨਾਲ ਹਿਲਾਉਂਦੇ ਰਹਿਣਾ ਤੇ ਨਾਲ ਨਾਲ ਪਾਣੀ, ਕਿਉਂਕਿ ਕਈ ਵਾਰੀ ਗਰਮ ਬਹੁਤ ਜ਼ਿਆਦਾ ਹੋ ਜਾਂਦਾ, ਤੁਸੀਂ ਧਿਆਨ ਨਾਲ ਹੀ ਕਰਿਓ, ਠੀਕ ਹੈ ਜੀ। ਹੁਣ ਇਸ ਟਾਈਮ ਤੁਸੀਂ ਇਹਨੂੰ ਪਤਲਾ ਵੀ ਰੱਖ ਸਕਦੇ ਹੋ, ਥੋੜ੍ਹਾ ਜਿਹਾ ਗਾੜ੍ਹਾ ਵੀ ਰੱਖ ਸਕਦੇ ਹੋ, ਤੁਹਾਨੂੰ ਜਿਵੇਂ ਚੰਗਾ ਲੱਗਦਾ ਤੁਸੀਂ ਉਵੇਂ ਕਰ ਸਕਦੇ ਹੋ। ਜ਼ਰੂਰੀ ਨਹੀਂ ਵੀ ਤੁਸੀਂ ਜ਼ਿਆਦਾ ਪਤਲਾ ਹੀ ਖਾਣਾ ਜਾਂ ਫਿਰ ਤੁਸੀਂ ਜ਼ਿਆਦਾ ਗਾੜ੍ਹਾ ਹੀ ਖਾਣਾ, ਜਿਵੇਂ ਤੁਹਾਨੂੰ ਵਧੀਆ ਲੱਗਦਾ ਉਸ ਤਰੀਕੇ ਨਾਲ ਖਾਓ। ਬਸ ਖਾਣ ਤੋਂ ਬਾਅਦ ਤੁਸੀਂ ਇਹਦੇ ਉੱਪਰ ਦੀ ਪਾਣੀ ਨਹੀਂ ਪੀਣਾ ਹੈਗਾ, ਤਾਂ ਜੇ ਤੁਸੀਂ ਇਹਦੇ ਫਾਇਦੇ ਭਾਲਦੇ ਹੋ ਤਾਂ। ਲਓ ਜੀ, ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲਾਂਗੇ ਤੇ ਮੀਡੀਅਮ ਗੈਸ ਤੇ 1-2 ਮਿੰਟ ਲਈ ਪਕਾਵਾਂਗੇ, ਠੀਕ ਹੈ ਜੀ। ਇਹ ਤੁਸੀਂ 2-3 ਦਿਨ ਲਗਾਤਾਰ ਰਾਤ ਨੂੰ ਖਾਇਓ ਤੇ ਬਸ ਪਾਣੀ ਨਹੀਂ ਪੀਣਾ ਤੁਸੀਂ, ਤੇ ਤੁਹਾਡਾ ਗਲਾ ਖਰਾਬ, ਜ਼ੁਕਾਮ, ਖੰਘ ਸਭ ਕੁਝ ਬਿਲਕੁਲ ਠੀਕ ਹੋ ਜਾਊਗਾ। ਬਿਲਕੁਲ ਦੇਸੀ ਤਰੀਕਾ ਜੀ ਇਹ। ਲਓ ਜੀ, ਦੇਖੋ ਕਿੰਨਾ ਵਧੀਆ ਬਣ ਕੇ ਆਪਣਾ ਪ੍ਰਸ਼ਾਦ ਤਿਆਰ ਹੋਇਆ ਬੇਸਣ ਦਾ। ਤੇ ਇਹ ਹੁਣ ਤੁਸੀਂ ਜ਼ਰੂਰ ਖਾਇਓ, ਠੀਕ ਹੈ ਜੀ, ਰਾਤ ਨੂੰ ਸੌਣ ਦੇ ਟਾਈਮ ਹੀ ਖਾਣਾ।
ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਨਾਲ। ਓਕੇ ਜੀ, thank you.